ਮਰਦਾਨਾ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜੇ ਬੰਦੇ ਨੂੰ ਮਾਰਦੇ। ਦਰਅਸਲ ਇੱਕ ਰੈਸਟੋਰੈਂਟ ਦੇ ਵਿੱਚ ਇੱਕ ਬੰਦੇ ਨੇ ਪੀਜ਼ਾ ਸਿੰਘ ਤੇ ਬਰਗਰ ਸਿੰਘ ਤੇ ਪਰੌਂਠਾ ਸਿੰਘ ਨਾਮ ਰੱਖ ਦਿੱਤਾ ਆਪਦੀਆਂ ਆਈਟਮਾਂ ਦਾ। ਤਾਂ ਉੱਥੇ ਮੌਕੇ ਤੇ ਹੀ ਆਪਣੇ ਜਿਹੜੇ ਕਿ ਸਿੰਘ ਨੇ ਉਹ ਪਹੁੰਚ ਜਾਂਦੇ ਨੇ, ਤਾਂ ਫਿਰ ਸਿੰਘਾਂ ਬੰਨਿਓ ਜਿਹੜੇ ਕਿ ਉਹਨੂੰ ਪੀਜ਼ੇ, ਬਰਗਰ ਤੇ ਪਰੌਂਠੇ ਖਵਾਈ ਜਾਂਦੇ ਨੇ। ਉਹ ਤੁਹਾਨੂੰ ਮੈਂ ਦਿਖਾਊਂਗਾ ਵੀ। ਵੈਸੇ ਬਹੁਤ ਵਧੀਆ ਜਿਹੜੀ ਕਿ ਸਾਡੇ ਸਿੱਖਾਂ ਦੀ ਚਾਰੇ ਪਾਸੇ ਦੁਨੀਆ ਦੇ ਵਿੱਚ ਜਿਹੜੀ ਕਿ ਮੈਂ ਕਹਿੰਦਾ ਵੀ ਡੰਕਾ ਵੱਜ ਚੁੱਕਿਆ, ਅਮਰੀਕਾ, Canada ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਪਰ ਸਾਡੀ ਜਿਹੜੇ ਕਿ ਪੰਜਾਬ ਦੀ ਧਰਤੀ ਦੇ ਉੱਤੇ ਜਿਹੜੇ ਕਿ ਪੀਜ਼ੇ ਬਰਗਰ ਵੇਚਣ ਵਾਸਤੇ ਇੱਥੇ ਦੁਕਾਨਾਂ ਕਰ ਲੈਂਦੇ ਨੇ ਪ੍ਰਵਾਸੀ ਲੋਕ, ਤਾਂ ਉਹਨਾਂ ਵੱਲੋਂ ਜਿਹੜੀ ਕਿ ਇੱਕ ਗੱਲ ਨਿਕਲ ਕੇ ਆਈ ਹੈ, ਬਹੁਤ ਵੱਡੀ ਅਪਡੇਟ ਹੈ, ਤੁਹਾਡੇ ਸੁਣਨ ਵਾਲੀ ਹੈ। ਤੇ ਕਿਉਂਕਿ ਸਿੰਘਾਂ ਦਾ ਜਿਹੜਾ ਕਿ ਉਹ ਜਜ਼ਬਾ ਉਹ ਵੀ ਵੇਖਣ ਲਾਇਕ ਹੈ, ਕਿਉਂਕਿ ਉਸ ਬੰਦੇ ਨੇ ਪੀਜ਼ਾ ਸਿੰਘ, ਬਰਗਰ ਸਿੰਘ ਤੇ ਪਰੌਂਠਾ ਸਿੰਘ ਆਪਦੀ ਚੀਜ਼ਾਂ ਦੇ ਨਾਮ ਰੱਖੇ ਹੋਏ ਨੇ ਰੈਸਟੋਰੈਂਟ ਵਾਲੇ ਨੇ। ਤਾਂ ਇੱਕ ਜਿਹੜੀ ਕਿ ਉਹ ਗੁਰੂ ਦੀ ਨਗਰੀ ਆ, ਗੁਰੂ ਦੀ ਨਗਰੀ ਦੇ ਵਿੱਚ ਉਹਦੀ ਕਿ ਜਿਹੜੀ ਰੋਡ ਦੇ ਉੱਤੇ ਇੱਕ ਦੁਕਾਨ ਆ, ਪਰ ਮੈਂ ਤੁਹਾਨੂੰ ਦਿਖਾਊਂਗਾ, ਦਰਸ਼ਨ ਪਵਾਉਂਗਾ ਉਹਨਾਂ ਸਿੰਘਾਂ ਦੇ ਜਿਨ੍ਹਾਂ ਨੇ ਉਸ ਬੰਦੇ ਨੂੰ ਪੀਜ਼ਾ ਵੀ ਖਵਾਇਆ, ਬਰਗਰ ਵੀ ਖਵਾਇਆ ਤੇ ਪਰੌਂਠੇ ਵੀ ਖਵਾ ਦਿੱਤੇ। ਮੈਂ ਕਹਿੰਦਾ ਚੰਗੀ ਗੱਲ ਆ, ਖਵਾਉਣੇ ਚਾਹੀਦੇ ਆ। ਤਾਂ ਤੁਸੀਂ ਵੀ ਧਿਆਨ ਦੇ ਨਾਲ ਸੁਣੋ ਸਾਡੇ ਸਿੰਘ ਕੀ ਕਹਿ ਰਹੇ ਨੇ।
ਮੇਰੀ ਗੱਲ ਸੁਣੋ, ਇਹ ਪੰਜਾਬ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਨੀਅਰ ਬਿਲਕੁਲ। ਹੁਣ ਜਿਹੜੇ ਲੋਕ ਪੰਜਾਬੀ ਆ, ਉਹਨਾਂ ਨੂੰ ਇਹ ਮੂਰਖੀਆਂ ਸਾਡੇ ਨਿਹੰਗ ਸਿੰਘਾਂ ਦੀ ਸ਼ੌਪਾਂ ਨਹੀਂ ਹੈਗੀਆਂ, ਸਾਡੇ ਪੰਜਾਬੀ ਸਰਦਾਰਾਂ ਦੀ ਸ਼ੌਪਾਂ ਨਹੀਂ ਹੈਗੀਆਂ, ਉਹਨਾਂ ਦੇ ਸਕਦੇ ਇਹ ਚੀਜ਼ਾਂ। ਬਾਹਰ ਦਾ ਬੰਦਾ ਆ ਕੇ ਥਰਡ ਪਾਰਟੀ ਆ ਕੇ ਪੰਜਾਬ ਚ ਐਂਟਰ ਕਰਕੇ ਤੇ ਆਪਣੇ ਜਿਹੜਾ ਮੈਨੂ ਦਾ ਨਾਂ ਰੱਖੇ ਬਰਗਰ ਸਿੰਘ ਜਾਂ ਅਹ, ਪਰੌਂਠਾ ਸਿੰਘ, ਦੀ ਕਿੰਨੀ ਕੁ ਕਰਤੂਤ ਹੈ ਯਾਰ, ਦੱਸੋ ਮੈਨੂੰ। ਕਿੱਥੋਂ ਦੇ ਹੋ ਤੁਸੀਂ? ਕਿੱਥੇ ਮੈਂ ਦੱਸਣਾ ਕਿੱਥੋਂ ਸੰਥਿਆ ਲਈ ਦੀ ਇਹ ਚੀਜ਼ਾਂ ਦੀ? ਕਿਹਨੇ ਤੁਹਾਨੂੰ ਗਿਆਨ ਦਿੱਤਾ ਕਿ ਪਰੌਂਠੇ ਦਾ ਨਾਮ ਵੀ ਸਿੰਘ ਰੱਖ ਸਕਦੇ ਤੇ ਬਰਗਰ ਦਾ ਨਾਮ ਵੀ ਸਿੰਘ ਰੱਖ ਸਕਦੇ? ਮਤਲਬ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜੇ ਸਿੰਘਾਂ ਨੂੰ ਪਾਵਰਾਂ ਦਿੱਤੀਆਂ ਆ। ਹਾਂਜੀ ਭਾਜੀ, ਭਾਵੇਂ ਫੁੱਲ ਭਾਵੇਂ ਫੁੱਲ ਵੈਜੀਟੇਰੀਅਨ ਆ। ਹੁਣ ਆਪਾਂ ਇੱਕ ਚੀਜ਼ ਦੱਸੋ ਮੈਨੂੰ, ਸਿੰਘ ਦਾ ਜਿਹੜਾ ਮਤਲਬ ਆ, ਆਪ ਜੀ ਨੂੰ ਪਤਾ ਆ ਸਿੰਘ ਦਾ ਲਫ਼ਜ਼ ਦਾ ਮਤਲਬ ਕੀ ਆ? ਸਿੰਘ ਦਾ ਮਤਲਬ ਸ਼ੇਰ ਹੁੰਦਾ ਮਹਾਰਾਜ ਜੀ। ਮੇਰੀ ਬੇਨਤੀ ਸੁਣੋ, ਫਾਰਸੀ ਦਾ ਲਫ਼ਜ਼ ਆ ਸਿੰਘ, ਸਿੰਘ ਦਾ ਨਾਮ ਸ਼ੇਰ ਆ। ਤੇ ਸ਼ੇਰ ਹੁਣ ਪਰੌਂਠੇ ਬਣ ਜਾਣਗੇ ਕਿ ਜਾਂ ਸ਼ੇਰ ਬਰਗਰ ਬਣ ਜਾਣਗੇ? ਨਹੀਂ, ਬਿਨਾਂ ਗੱਲ ਤੋਂ ਕੀ ਤੁਸੀਂ ਮੈਨੂੰ ਕਲੈਰੀਫਾਈ ਕਰੋ ਕਿ ਤੁਸੀਂ ਕਿਸ ਆਧਾਰ ਤੇ ਨਾਮ ਰੱਖਿਆ ਆ? ਉੱਚੀ ਚ ਕਰ ਲਾ ਮੇਰਾ ਵੀ ਇੱਥੇ ਰੈਸਟੋਰੈਂਟ ਚ ਆ, ਮੇਰਾ ਵੀਰ ਰੈਸਟੋਰੈਂਟ ਚ ਆ, ਮੇਰਾ ਵੀ ਰੈਸਟੋਰੈਂਟ ਚ ਆ। ਪ੍ਰੈਸ ਵਾਲੇ ਆਏ ਬੈਠੇ ਆ, ਪ੍ਰੈਸ ਵਾਲੇ ਆਏ ਬੈਠੇ ਆ। ਮੈਂ ਵੀ ਪਿਆਰ ਨਾਲ ਗੱਲ ਕਰਨ ਡਿਆ ਆ। ਮੈਂ ਰੈਸਟੋਰੈਂਟ 'ਚ ਬੈਠਾ, ਤੁਹਾਡੇ ਪ੍ਰੈਸ ਵਾਲੇ ਵੀਰ ਆਏ ਆ, ਇੱਥੇ ਆ ਜਾਓ। ਮੈਂ ਕਹਿ ਰਿਹਾ ਇੱਥੇ ਆ ਜਾਓ, ਆਰਾਮ ਨਾਲ ਗੱਲ ਕਰ ਲੈਂਦੇ। ਭਾਈ ਸਾਹਿਬ, ਛੇ ਮਹੀਨੇ ਚ ਨਹੀਂ ਹੁਣ ਆਪਾਂ ਬੈਠੇ ਹੁਣ ਬੈਠੇ ਆ। ਤੁਸੀਂ ਕਹਿ ਰਹੇ ਹੋ ਇੱਕ ਪਾਸੇ ਤੁਸੀਂ ਗਲਤੀ ਕੀਤੀ ਆ ਭਾਈ ਸਾਹਿਬ, ਇੱਕ ਪਾਸੇ ਆਪਾਂ ਇੱਕ ਪਾਸੇ ਆਪਾਂ ਗਲਤੀ ਕੀਤੀ, ਇੱਕ ਪਾਸੇ ਆਪਾਂ ਹੈਂਪਰ ਹੋ ਰਹੇ ਦੂਜੇ ਪਾਸੇ। ਉੱਚੀ ਆਵਾਜ਼ 'ਚ ਆਪਾਂ ਤੇ ਬੋਲ- ਜਿਹੜਾ ਮੇਰਾ ਬੋਲਣ ਦਾ ਤਰੀਕਾ, ਮੈਂ ਤੇ ਉਦਾਂ ਹੀ ਬੋਲਾਂਗਾ। ਹਾਂ, ਠੀਕ ਹੈ, ਤੁਸੀਂ ਰਿਕਾਰਡਿੰਗਾਂ ਦੱਸ ਕਰੋ, ਪਰ ਮੈਨੂੰ ਇਹ ਦੱਸੋ ਕਿ ਇਹ ਚੀਜ਼ ਸਹੀ ਆ? ਤੁਸੀਂ ਇਹ ਦੱਸੋ ਇਹ ਚੀਜ਼ ਸਹੀ ਆ?
ਨਹੀਂ, ਉਹਨਾਂ ਵਾਸਤੇ ਵੈਜੀਟੇਰੀਅਨ ਆਪਣਾ ਪੂਰਾ ਫੂਡ ਹੈ। ਭਾਜੀ, ਭਾਵੇਂ ਵੈਜੀਟੇਰੀਅਨ ਹੋ ਜੇ, ਭਾਵੇਂ ਨੌਨ ਵੈਜੀਟੇਰੀਅਨ ਹੋ ਜੇ, ਮੇਰੀ ਬੇਨਤੀ ਸੁਣੋ ਇੱਕ ਵਾਰੀ, ਭਾਵੇਂ ਵੈਜੀਟੇਰੀਅਨ ਹੋ ਜੇ, ਭਾਵੇਂ ਨੌਨ ਵੈਜੀਟੇਰੀਅਨ ਹੋ ਜੇ, ਪਰ ਨਾਂ ਕਿਉਂ ਰੱਖੀ ਆਪਾਂ? ਫਿਰ ਮੇਰੀ ਗੱਲ ਸੁਣੋ ਕਿ ਮੈਂ ਜਿਹੜੀ ਚੀਜ਼ ਦਾ ਤੁਹਾਨੂੰ ਇਹ ਸਵਾਲ ਪੁੱਛ ਰਿਹਾ ਕਿ ਸਿੰਘ ਨਾਮ ਆਪਾਂ ਕਿਸੇ ਚੀਜ਼ ਦਾ, ਸਿੰਘ ਦਾ ਨਾਮ ਸ਼ੇਰ ਦਾ ਆ, ਆਪਣੇ ਸਿੰਘਾਂ ਦਾ ਨਾਂ ਆ, ਆਪਾਂ ਕਿਸੇ ਦੂਜੀ
ਵੈਸੇ ਪੰਜਾਬੀ ਉਹ ਵੀਡੀਓ ਲੰਬੀ ਹੋ ਜਾਣੀ ਹੈ, ਕਿਉਂਕਿ ਇਸ ਜਿਹੜੇ ਕਿ ਸਾਡੇ ਸਿੰਘ ਨੇ ਇਹਨੂੰ ਚੰਗੀ ਤਰ੍ਹਾਂ ਬਰਗਰ ਵੀ ਖਵਾਏ ਨੇ ਤੇ ਪੀਜ਼ਾ ਵੀ ਖਵਾਇਆ ਤੇ ਇਹਨੂੰ ਪਰੌਠੇ ਵੀ ਦਿੱਤੇ ਗਏ ਨੇ, ਕਿਉਂਕਿ ਤੁਸੀਂ ਸਮਝੋ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਨਾਮ ਸਿੰਘ ਰੱਖ ਦਿੱਤੇ ਨੇ। ਤਾਂ ਉਹ ਸਿੰਘਾਂ ਨੇ ਪਹੁੰਚ ਕੇ ਫੌਰਨ ਹੀ ਰੈਸਟੋਰੈਂਟ ਦੇ ਮਾਲਕ ਨੂੰ ਬੁਲਵਾਇਆ ਗਿਆ, ਮੀਡੀਆ ਵੀ ਸੱਦੀ ਗਈ, ਤਾਂ ਉਸ ਵੀਡੀਓ ਨੂੰ ਵਾਇਰਲ ਵੀ ਕੀਤਾ ਗਿਆ, ਕਿਉਂਕਿ ਦੇਖੋ ਪੰਜਾਬ ਦੀ ਉਹ ਧਰਤੀ ਦੇ ਉੱਤੇ ਇਹ ਰੈਸਟੋਰੈਂਟ ਸੀ ਜਿੱਥੇ ਕਿ ਇੱਕ ਗੁਰੂ ਦੀ ਨਗਰੀ ਹੈ। ਗੁਰੂ ਦੀ ਨਗਰੀ ਦੇ ਵਿੱਚ ਬੰਦਾ ਖਿਲਵਾੜ ਕਰ ਰਿਹਾ, ਸਿੰਘ ਨਾਮ ਰੱਖ ਰਿਹਾ, ਵੈਸੇ ਵੀ ਉਹ ਬੰਦਾ ਸਿੱਖ ਨਹੀਂ ਹੈਗਾ। ਤਾਂ ਹੁਣ ਤੁਸੀਂ ਸੋਚੋ ਵੀ ਕਿੱਡੀ ਬੇਅਦਬੀ ਵਾਲੀ ਗੱਲ ਆ, ਪਰ ਜਿਹੜੇ ਕਿ ਸਾਡੇ ਸਿੱਖ ਨੇ, ਗੁਰੂ ਨੇ ਉਹਨਾਂ ਨੂੰ ਇੰਨਾ ਜਜ਼ਬਾ ਦੇ ਦਿੱਤਾ, ਜਿਵੇਂ ਕਿ ਇਸ ਨੂੰ ਪਰੌਂਠੇ ਵੀ ਖਵਾਏ ਨੇ, ਬਰਗਰ ਵੀ ਖਵਾਏ ਨੇ ਤੇ ਇਹਨੂੰ ਪੀਜ਼ੇ ਵੀ ਖਵਾਏ ਨੇ, ਕਿਉਂਕਿ ਕਰਨਾ ਵੀ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਪ੍ਰਵਾਸੀ ਲੋਕਾਂ ਦੁਆਰਾ ਕਿੰਨੇ ਕਬਜ਼ੇ ਕੀਤੇ ਜਾ ਰਹੇ ਨੇ। ਹਾਲਾਂਕਿ ਇੱਕ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਇੱਕ ਪ੍ਰਵਾਸੀ ਭਈਏ ਨੇ ਕਬਜ਼ਾ ਕੀਤਾ ਕਿਸੇ ਆਪਣੀ ਪੰਚਾਇਤੀ ਜਗ੍ਹਾ ਦੇ ਵਿੱਚ। ਆਪਣੇ ਲੋਕਾਂ ਨੇ ਉਹਨੂੰ ਕਿਹਾ ਵੀ ਤੂੰ ਚੱਲ ਕੋਈ ਗੱਲ ਨਹੀਂ, ਆਪਦਾ ਟਾਈਮ ਪਾਸ ਕਰ ਲਾ। ਦੂਜੀ ਗੱਲ, ਉਸ ਬੰਦੇ ਨੇ ਪੱਕੇ ਤੌਰ ਤੇ ਆਪਣਾ ਮਕਾਨ ਪਾ ਲਿਆ। ਤਾਂ ਉਸ ਤੋਂ ਬਾਅਦ ਉਸ ਬੰਦੇ ਨੇ ਪਿੰਡ ਵਾਲਿਆਂ ਨੂੰ ਚੈਲੰਜ ਕਰਤਾ, ਮੈਨੂੰ ਕੱਢ ਕੇ ਦਿਖਾਓ, ਮੇਰੇ ਕੋਲੇ ਸਬੂਤ ਹੈ, ਫਲਾਨਾ ਢਿੰਗੜਾ ਹੈ। ਪਰ ਜਿਹੜੀ ਗੱਲ ਹੈ, ਹੁਣ ਪੰਜਾਬ ਦੇ ਵਿੱਚ ਪ੍ਰਵਾਸ ਵੱਧਦਾ ਜਾ ਰਿਹਾ। ਪੰਜਾਬੀਓ, ਮੇਰੀ ਅਪੀਲ ਆ ਵੀ ਵੱਧ ਤੋਂ ਵੱਧ ਬੇਨਤੀ ਹੈ ਕਿ ਤੁਸੀਂ ਪ੍ਰਵਾਸ ਨਾ ਕਰੋ ਇਸ ਸਾਡੇ ਪੰਜਾਬ ਦੇ ਵਿੱਚੋਂ। ਜਿਹੜੇ ਕਿ Canada ਜਾਣ ਵਾਲੇ ਭਰਾਵਾਂ ਨੂੰ ਵੀ ਮੇਰੀ ਬੇਨਤੀ ਹੈ, ਅਮਰੀਕਾ ਜਾਣ ਵਾਲਿਆਂ ਨੂੰ ਵੀ ਬੇਨਤੀ ਹੈ, ਪੰਜਾਬ ਦੇ ਵਿੱਚ ਰਹੋ। ਆਪਦੇ ਪੰਜਾਬ ਦੇ ਵਿੱਚ ਬਹੁਤ ਕੁਝ ਹੈ, ਕਿਉਂਕਿ ਪੰਜਾਬ ਦੀ ਉਹ ਧਰਤੀ ਹੈ ਜਿਹੜੀ ਬਾਹਰਲੀਆਂ ਸਟੇਟਾਂ ਦਾ ਵੀ ਢਿੱਡ ਪਾਲਦੀ ਆ, ਪੂਰੇ ਦੇਸ਼ ਨੂੰ ਯਾਨੀ ਅਨਾਜ ਦਿੰਦੀ ਹੈ। ਸਾਡੇ ਕੋਲ ਕੀ ਨਹੀਂ ਹੈਗਾ? ਤਾਂ ਇਕੱਲੇ ਪੈਸੇ ਦੀ ਹੋੜ ਦੇ ਪਿੱਛੇ ਤੁਸੀਂ ਆਪਣਾ ਮਤਲਬ ਪੰਜਾਬ ਛੱਡ ਕੇ ਨਾ ਜਾਓ। ਇੱਥੇ ਹੀ ਬਹੁਤ ਕੁਝ ਹੈਗਾ ਜਿਹੜਾ ਕਿ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਆਪਾਂ ਕੁਝ ਕਰ ਸਕਦੇ ਹਾਂ। ਬਹੁਤ ਹੀ ਮਤਲਬ ਇੱਥੇ ਕੰਮਕਾਜ ਨੇ, ਜਦੋਂ ਕਿ ਲੋਕ ਬਾਹਰੋਂ ਆਉਂਦੇ ਨੇ, ਇੱਕ ਬਾਹਰਲੀ ਕੰਟਰੀ ਤਰ੍ਹਾਂ ਮੰਨਿਆ ਜਾਂਦਾ ਸਾਡਾ ਪੰਜਾਬ। ਬਾਹਰਲੀਆਂ ਜਿਹੜੀਆਂ ਸਟੇਟਾਂ ਨੇ, ਇਹਨਾਂ ਦੇ ਲਈ ਇੱਕ ਮੁਲਕ ਦਾ ਕੰਮ ਕਰ ਰਿਹਾ ਸਾਡਾ ਪੰਜਾਬ, ਕਿਉਂਕਿ ਪੰਜਾਬ ਦੇ ਵਿੱਚ ਅਨਾਜ ਬਹੁਤ ਵੱਡੇ ਪੱਧਰ ਤੇ ਆ। ਪੰਜਾਬ ਦੇ ਵਿੱਚ ਪਾਣੀ ਨੂੰ ਲੈ ਕੇ ਕੋਈ ਕਮੀ ਨਹੀਂ ਹਾਲੇ ਤੱਕ ਤਾਂ, ਵੈਸੇ ਹੋ ਜੂਗੀ ਕਿਉਂਕਿ ਪਾਣੀ ਥੱਲੇ ਜਾ ਰਿਹਾ, ਸਰਕਾਰਾਂ ਦਾ ਕੋਈ ਮਤਲਬ ਧਿਆਨ ਨਹੀਂ ਹੈਗਾ। ਇਹ ਵੀ ਬੜੀਆਂ ਅਹਿਮ ਗੱਲਾਂ ਨੇ। ਪਰ ਜਿਹੜਾ ਸਾਡੇ ਸਿੱਖਾਂ ਦਾ ਡੰਕਾ ਅੱਜ ਵੱਜ ਚੁੱਕਿਆ, ਉਹ ਪੂਰੇ ਮੁਲਕਾਂ ਦੇ ਵਿੱਚ ਵੱਜ ਚੁੱਕਿਆ, ਇਹ ਤੁਸੀਂ ਦੇਖ ਰਹੇ ਹੋ, ਕਿਉਂਕਿ Canada ਦੇ ਵਿੱਚ ਜਗਮੀਤ ਸਿੰਘ ਜਿਹੜਾ ਕਿ ਸਰਦਾਰ ਹੈ, ਸਿੱਖ ਹੈ, ਉਹਨੇ ਵੀ ਮਤਲਬ ਇੱਕ ਅਹਿਮ ਆਪਣੀ ਭੂਮਿਕਾ ਨਿਭਾ ਦਿੱਤੀ ਹੈ। ਉਹਨਾਂ ਨੇ ਆਪਣੀ ਸਰਕਾਰ ਖੜੀ ਕਰ ਦਿੱਤੀ ਹੈ Canada ਦੇ ਵਿੱਚ। ਇਹ ਵੀ ਵੱਡੀ ਬਹੁਤ ਵੱਡੀ ਅਪਡੇਟ ਆ। ਪਰ ਮੈਂ ਕਹੂੰਗਾ ਤੁਸੀਂ ਸਾਡੇ ਜਿੰਨੇ ਵੀ ਪੰਜਾਬੀ ਹੋ, ਪ੍ਰਵਾਸੀਆਂ ਨੂੰ ਪੂਰੀ ਮਤਲਬ ਸਿਕਿਉਰਿਟੀ ਨਾ ਦਿਆ ਕਰੋ ਕਿ ਤੁਸੀਂ ਇੱਥੇ ਰਹਿ ਜਾਓ, ਪੁੰਨ ਸਮਝਦੇ ਹਾਂ ਆਪਾਂ, ਪਰ ਬਾਅਦ ਦੇ ਵਿੱਚ ਇਹ ਆਪਣੇ ਸਿਰ ਤੇ ਬਹਿ ਕੇ ਆਪਣੀ ਲੋਕਾਂ ਨੂੰ ਅੱਖਾਂ ਦਿਖਾਉਣ ਲੱਗ ਜਾਂਦੇ ਨੇ। ਇਹ ਬੜੀ ਵੱਡੀ ਭੁੱਲ ਹੁੰਦੀ ਹੈ ਆਪਣੇ ਪੰਜਾਬ ਦੇ ਲੋਕਾਂ ਦੇ ਵਿੱਚ।
ਕਿਉਂਕਿ ਹੁੰਦੀ ਕਿਉਂ ਆ? ਗੁਰੂ ਦੀ ਧਰਤੀ ਤੇ ਆਪਾਂ ਜਨਮ ਲਿਆ, ਗੁਰੂਆਂ ਪੀਰਾਂ ਦੀ ਇਹ ਧਰਤੀ ਹੈ, ਇਹ ਸਾਡੇ ਸੂਰਵੀਰ ਯੋਧਿਆਂ ਦਾ ਖੂਨ ਡੁੱਲਿਆ ਉਰੇ, ਤਾਂ ਆਪਾਂ ਇੱਥੇ ਜਨਮ ਲਿਆ। ਆਪਣੇ ਦਿਲ ਜਿਹੜੇ ਆ ਬੜੇ ਕੋਮਲ ਨੇ, ਤੁਹਾਨੂੰ ਪਹਿਲਾਂ ਵੀ ਪਤਾ ਹੀ ਆਪਣੇ ਬਾਰੇ ਕਿ ਬੜੇ ਕੋਮਲ ਦਿਲ ਨੇ ਆਪਣੇ, ਕਿ ਆਪਾਂ ਇਤਿਹਾਸ ਗਵਾਹ ਰਿਹਾ ਕਿ ਆਪਾਂ ਬੜੇ ਛੇਤੀ ਹੀ ਰਹਿਮ ਦਿਲ ਹੋ ਜਾਂਦੇ ਆ, ਪਰ ਸਾਡੇ ਨਾਲ ਕੋਈ ਰਹਿਮ ਨਹੀਂ ਕੀਤਾ ਜਾਂਦਾ, ਚਾਹੇ ਉਹ ਪਾਸਲੀਆਂ ਸਟੇਟਾਂ ਹੀ ਹੋਣ। ਕਿਉਂਕਿ ਆਪਾਂ ਨੂੰ ਹੁਣ ਹਿਮਾਚਲ, ਹਰਿਆਣਾ, ਹਰਿਆਣਾ ਨਹੀਂ ਕਹਿ ਸਕਦੇ, ਹਿਮਾਚਲ, ਰਾਜਸਥਾਨ ਤੇ ਐਮਪੀ, ਇਹਨਾਂ ਤਿੰਨ ਸਟੇਟਾਂ ਦੇ ਵਿੱਚ ਤਾਂ ਮੈਨੂੰ ਪਤਾ ਵੀ ਜ਼ਮੀਨ ਜਾਇਦਾਦ ਕੋਈ ਵੀ ਲੈ ਕੇ ਪੰਜਾਬ ਦਾ ਵਾਸੀ ਰਹਿ ਨਹੀਂ ਸਕਦਾ। ਪਰ ਵੱਡੇ ਪੱਧਰ ਤੇ ਸਾਡੇ ਪੰਜਾਬ ਨੂੰ ਦੱਬਿਆ ਜਾ ਰਿਹਾ ਪ੍ਰਵਾਸੀ ਲੋਕਾਂ ਦੁਆਰਾ, ਵੱਡੇ ਵੱਡੇ ਮਤਲਬ ਬਿਜ਼ਨਸ ਖੜੇ ਕੀਤੇ ਜਾ ਰਹੇ ਨੇ, ਪਰ ਸਾਡੇ ਲੋਕਾਂ ਦਾ ਕੋਈ ਧਿਆਨ ਹੀ ਹੈ ਨਹੀਂ, ਨਾ ਹੀ ਸਾਡੇ ਲੀਡਰਾਂ ਦਾ। ਲੀਡਰਾਂ ਦਾ ਕਿਉਂ ਹੋਵੇ? ਉਹਦਾ ਵੋਟਾਂ ਦੇ ਲਈ ਸਾਡੇ ਪੰਜਾਬ ਦੇ ਵਿੱਚ ਇੱਕ ਇੰਨੀ ਜਨਸੰਖਿਆ ਖੜੀ ਕਰ ਦਿੱਤੀ ਹੈ ਪ੍ਰਵਾਸੀਆਂ ਦੀ, ਜਿਹੜੀ ਕਿ ਸਾਡੇ ਪੰਜਾਬ ਦੀ ਮੈਂ ਕਹਿੰਦਾ ਉਨੀ ਜਨਸੰਖਿਆ ਨਹੀਂ ਹੋਣੀ ਜਿੰਨੀ ਕਿ ਬਾਹਰਲੇ ਲੋਕਾਂ ਦੀ ਆ। ਪਹਿਲਾਂ ਆਪਾਂ ਕਹਿੰਦੇ ਹੁੰਦੇ ਸੀ ਤਿੰਨ ਕਰੋੜ ਦੀ ਆਬਾਦੀ ਆ ਸਾਡੇ ਪੰਜਾਬ ਦੀ, ਪਰ ਮੈਂ ਕਹੂੰਗਾ ਹੁਣ ਪੰਜ ਚਾਰ ਕਰੋੜ ਦੀ ਆਬਾਦੀ ਹੋਣੀ ਪੰਜਾਬ ਦੀ, ਜਿਹੜਾ ਕਿ ਪ੍ਰਵਾਸ ਆ ਉਹ ਜ਼ਿਆਦਾ ਵੱਧ ਚੁੱਕਿਆ ਪੰਜਾਬ ਦੇ ਵਿੱਚ। ਤਾਂ ਹੁਣ ਮੈਂ ਇਹੀ ਅਪੀਲ ਕਰਦਾ ਉਹਨਾਂ ਸਾਰੇ ਭੈਣ ਭਰਾਵਾਂ ਨੂੰ ਵੀ ਜਿੰਨੀ ਵੀ ਮਜ਼ਬੂਤੀ ਦੇ ਨਾਲ ਤੁਸੀਂ ਆਸ-ਪਾਸ ਨਜ਼ਰ ਰੱਖ ਸਕਦੇ ਹੋ, ਪੰਜਾਬ ਦੇ ਲੋਕਾਂ ਨੂੰ ਲੋੜ ਹੈ ਉੱਠਣ ਦੀ। ਮੈਂ ਕੱਲ ਵੀ ਪਾਈ ਸੀ ਅਪਡੇਟ ਕਿ ਉੱਠਣ ਦੀ ਲੋੜ ਆ ਸਾਨੂੰ, ਇਹ ਸੂਰਵੀਰ ਦੀ ਲੋੜ ਆ, ਇਹ ਧਰਤੀ ਸੂਰਵੀਰਾਂ ਨੂੰ ਮੰਗ ਰਹੀ ਆ ਕਿ ਕੋਈ ਯੋਧਾ ਪੈਦਾ ਹੋ ਜੇ ਜਿਹੜਾ ਕਿ ਸਾਡੇ ਪੰਜਾਬ ਦਾ ਫਿਰ ਤੋਂ ਮਤਲਬ ਉਹ ਖੁਸ਼ਹਾਲ ਜ਼ਿੰਦਗੀ ਜਿਹੜੀ ਪੰਜਾਬ ਦੇ ਵਿੱਚ ਲੋਕਾਂ ਦੀ ਟੱਪੇ, ਜਿਵੇਂ ਕਿ ਪਹਿਲਾਂ ਸਾਡੇ ਮਾਂ ਪਿਓ ਹੁੰਦੇ ਸੀ। ਤਾਂ ਉਦੋਂ ਦੇਖੋ ਤੁਸੀਂ ਕਿੰਨਾ ਮਤਲਬ ਸਮੇਂ ਦਾ ਫਰਕ ਸੀ, ਇੱਕ ਦੂਜੇ ਦੀ ਲੋਕ ਇੱਜ਼ਤ ਵੀ ਕਰਦੇ ਸੀ। ਤਾਂ ਅੱਜ ਮੈਂ ਕਹਿੰਦਾ ਵੀ ਸਿੱਖੀ ਨੂੰ ਵੱਡੇ ਪੱਧਰ ਤੇ ਟਾਰਗੇਟ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਸਿੱਖੀ ਨੂੰ ਹੀ ਫੜਿਆ ਜਾ ਰਿਹਾ ਚਾਰੇ ਪਾਸਿਓਂ, ਚਾਹੇ ਉਹ ਪ੍ਰਵਾਸੀ ਹੋਣ, ਚਾਹੇ ਸਰਕਾਰਾਂ ਹੋਣ, ਚਾਹੇ ਕੋਈ ਕੰਗਣਾ ਵਰਗੀ ਭੇੜ ਹੋਵੇ। ਤਾਂ ਇਸ ਤਰ੍ਹਾਂ ਕਰਕੇ ਮੇਰੀ ਅਪੀਲ ਹੈ ਵੀ ਜਿੰਨਾ ਵੀ ਵੱਧ ਤੋਂ ਵੱਧ ਆਪਣੀਆਂ ਵੀਡੀਓ ਨੂੰ ਤੁਸੀਂ ਸ਼ੇਅਰ ਕਰੋਗੇ, ਓਨੀ ਆਪਣੇ ਲੋਕਾਂ ਦੇ ਵਿੱਚ ਜਾਗਰਤਾ ਫੈਲੂਗੀ। ਤਾਂ ਮੇਰੀ ਹੁਣ ਇਹੀ ਅਪੀਲ ਆ ਵੀ ਤੁਹਾਨੂੰ ਪੀਜੇ ਬਰਗਰ ਵਾਲਾ ਬੰਦਾ ਦਿਖਾ ਦਿੱਤਾ, ਇਹਨੂੰ ਤਾਂ ਖਵਾ ਦਿੱਤਾ ਸਿੰਘਾਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਇਸ ਤਰ੍ਹਾਂ ਦਾ ਹੋਰ ਮਤਲਬ ਸਾਹਮਣੇ ਆਊਗੀ ਘਟਨਾ, ਉਹਨਾਂ ਨੂੰ ਵੀ ਖਵਾ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।